ਹਾਂਜੀ, ਕਿਵੇਂ ਹੋ? ਆਹ ਦੇਖੋ, ਤੁਹਾਨੂੰ ਕਿਵੇਂ ਮਿਲਟਰੀ ਵਾਲਿਆਂ ਵਾਂਗੂ ਵੱਡਾ ਸਾਰਾ ਘਰ ਜਿਹਾ ਦੀਂਹਦਾ ਉਹ। ਇੱਕ ਇੱਧਰਲੇ ਪਾਸੇ ਵੀ ਦੇਖੋ ਹਨਾ, ਥੋੜ੍ਹਾ ਜਿਹਾ ਨਜ਼ਾਰਾ। ਪਹਿਲਾਂ ਨਜ਼ਾਰਾ ਦੇਖ ਲਓ, ਫਿਰ ਇੱਧਰਲੇ ਪਾਸੇ ਨੂੰ ਵੀ ਦੇਖ ਲਓ ਤੇ ਫਿਰ ਇੱਧਰਲੇ ਪਾਸੇ ਨੂੰ ਵੀ ਦੇਖ ਲਓ। ਮੇਰਾ ਤੁਹਾਨੂੰ ਸਾਈਡਾਂ ਦਿਖਾਉਣ ਦਾ ਮਤਲਬ ਪਤਾ ਕੀ ਹੈ? ਵੀ ਆਪਾਂ ਪੰਜਾਬ 'ਚ ਬੈਠੇ ਹਾਂ, ਆਪਾਂ ਇੱਕ ਚੀਜ਼ ਦੇ ਵਿੱਚ ਫਸੇ ਹਾਂ। ਆਪਾਂ ਨੂੰ ਇਹ ਨਹੀਂ ਪਤਾ ਵੀ ਇੱਥੇ ਬਹੁਤ ਕੁਛ ਹੈ, ਇਹ ਧਰਤੀ ਸਿਉਣੇ ਵਰਗੀ ਹੈ, ਇੱਥੇ ਬਹੁਤ ਕੁਛ ਹੋ ਸਕਦਾ ਹੈ। ਠੀਕ ਹੈ, ਇਸ ਕਰਕੇ ਆਹ ਬੰਦੇ ਨੇ ਵੱਡਾ ਸਾਰਾ ਘਰ ਪਾਤਾ ਮਿਲਟਰੀ ਵਾਲਿਆਂ ਵਾਂਗੂ, ਜਿਹਨੂੰ ਪੋਲੀ ਹਾਊਸ ਕਹਿੰਦੇ ਆ। ਇਹਦੇ ਵਿੱਚ ਇਹ ਬੰਦਾ ਫਸਲਾਂ ਬੀਜ ਰਿਹਾ। ਠੀਕ ਹੈ, ਹੁਣ ਪਹਿਲਾਂ ਉਹਨੇ ਇਹ ਪਾਇਆ, ਪਹਿਲਾਂ ਤਕਨੀਕ ਸਿੱਖੀ, ਫਿਰ ਪਾਇਆ, ਫਿਰ ਇਹਦੇ 'ਚੋਂ ਫਸਲਾਂ ਵੀ ਬੀਜ ਕੇ ਵੇਚਦਾ। ਇਹਦੇ ਵਿੱਚ ਖੀਰੇ ਵਗੈਰਾ ਜਾਂ ਇਹੋ ਜਿਹੀਆਂ ਚੀਜ਼ਾਂ ਬੀਜੀਆਂ ਹੋਈਆਂ ਨੇ। ਕਾਰਨ ਕੀ ਹੈ ਵੀ ਸਾਡੇ ਕੋਲੇ ਬਦਲ ਬਹੁਤ ਨੇ, ਪਰ ਆਪਾਂ ਉਹਨਾਂ ਨੂੰ ਕਰਨ ਦੀ ਕੋਸ਼ਿਸ਼ ਨਹੀਂ ਕਰਦੇ। ਦੇਖੋ ਇੱਧਰਲੇ ਪਾਸੇ ਪੂਰਾ ਡਰੈਗਨ ਵੀ ਲੱਗਿਆ ਹੋਇਆ। ਹੁਣ ਇੱਥੇ ਜੇ ਆ ਕੇ ਤੁਹਾਨੂੰ ਬਾਹਰ ਵਾਲੀ ਫੀਲਿੰਗ ਆਉਂਦੀ ਆ ਨਾ ਬਈ ਯਾਰ ਇਹ ਤਾਂ ਬਾਹਰ ਹੀ ਹੋ ਸਕਦਾ ਸੀ, ਇੱਥੇ ਨਹੀਂ ਹੋ ਸਕਦਾ। ਹੋ ਸਭ ਕੁਝ ਸਕਦਾ। ਆਪਾਂ ਨੂੰ ਥੋੜ੍ਹੇ ਜਿਹੇ ਜਿਹੜੇ ਰਵਾਇਤੀ ਕੰਮ ਆ ਉਹ ਛੱਡ ਕੇ ਵਪਾਰੀਆਂ ਵਾਂਗੂ ਨਾ ਵਪਾਰ ਵਾਲਾ ਦਿਮਾਗ ਦੇ ਵਿੱਚ ਖੁਭਾਉਣਾ ਪੈਣਾ ਵੀ ਯਾਰ ਆਹ ਵੀ ਕੰਮ ਹੋ ਸਕਦਾ, ਆਹ ਵੀ ਕੰਮ ਹੋ ਸਕਦਾ, ਆਹ ਵੀ ਕੰਮ ਹੋ ਸਕਦਾ। ਠੀਕ ਹੈ, ਘੱਟੋ ਘੱਟ ਇਹ 3 ਤੋਂ 4 ਕਿੱਲਿਆਂ ਦੇ ਵਿੱਚ ਤਾਂ ਡਰੈਗਨ ਹੀ ਲੱਗਿਆ ਹੋਇਆ, ਫਿਰ ਕਿੱਲੇ ਡੇਢ ਕਿੱਲੇ ਦੇ ਵਿੱਚ ਇਹ ਚੀਜ਼ ਲੱਗੀ ਹੋਈ ਆ। ਮੇਰਾ ਵੀਡੀਓ ਬਣਾਉਣਾ, ਜਿਹੜੇ ਕਿਸਾਨ ਕੋਈ ਇਹੋ ਜਿਹੀ ਚੀਜ਼ਾਂ ਕਰਨੀਆਂ ਚਾਹੁੰਦੇ ਜਾਂ ਨਵੀਂ ਜਨਰੇਸ਼ਨ ਕਰਨੀ ਚਾਹੁੰਦੇ ਆ ਜਾਂ ਜਿਹਦੇ ਕੋਲੇ ਪਹੁੰਚ ਹੈ ਥੋੜ੍ਹੀ ਜਿਹੀ, 10-20 ਕਿੱਲੇ ਜ਼ਮੀਨ ਹੈਗੀ, 5 ਕਿੱਲਿਆਂ ਦੇ ਉੱਤੇ ਇਹ ਟਰਾਇਲ ਕਰਨਾ ਚਾਹੁੰਦਾ 5-4 ਸਾਲ ਵਾਸਤੇ, ਕੋਈ ਮਾੜੀ ਗੱਲ ਨਹੀਂ ਹੈਗੀ। ਔਰ ਬਾਹਰ ਜਾ ਕੇ ਵੀ ਆਪਾਂ ਇਹੀ ਕੰਮ ਕਰਦੇ ਹਾਂ। ਦੇਖੋ ਇਹਦੇ 'ਚ ਗੰਢੇ ਵੀ ਲਾਏ ਵੇ ਆ। ਔਰ ਬਾਹਰ ਜਾ ਕੇ ਆਪਾਂ ਕਿਹੜਾ ਵੀ ਉੱਥੇ ਮਤਲਬ ਕੁਰਸੀਆਂ 'ਤੇ ਬਹਿ ਜਾਂਦੇ ਹਾਂ, ਬਾਹਰ ਜਾ ਕੇ ਵੀ ਕੰਮ ਹੀ ਕਰਦੇ ਹਾਂ। ਜੇ ਆਪਾਂ ਆਪਣੇ ਖੇਤਾਂ ਦੇ ਵਿੱਚ ਜਿਹਦਾ ਜਿਹਦਾ ਪਾਣੀ ਮਰਦਾ ਹੈ, ਜਿਹਦੇ ਕੋਲ ਗੁੰਜਾਇਸ਼ ਹੈਗੀ ਆ, ਜੇ ਆਪਾਂ ਆਪਣੇ ਖੇਤਾਂ ਦੇ ਵਿੱਚ ਰਹਿ ਕੇ ਆਪਣਾ ਕੰਮ ਹੀ ਇਸ ਤਰੀਕੇ ਨਾਲ ਕਰਾਂਗੇ, ਆਪਾਂ ਨੂੰ ਬਾਹਰ ਹੀ ਨਾ ਜਾਣਾ ਪਵੇ। ਹੁਣ ਬੁੜੀਆਂ ਵੀ, ਕੁੜੀਆਂ ਵੀ, ਮੁੰਡੇ ਵੀ, ਬੁੜੇ ਵੀ, ਬੁੜੀਆਂ ਵੀ, ਉਹ ਬਾਹਰ ਨੂੰ ਭੱਜਦੇ ਆ।
ਆਹ ਵਿੱਚ ਗੱਲ ਤੁਹਾਨੂੰ ਦੱਸਦਾ, ਪਨੀਰੀ ਵੀ ਤਿਆਰ ਕਰ ਰਹੇ ਨੇ ਨਾਲ ਨਾਲ, ਹੋਰ ਬਹੁਤ ਚੀਜ਼ਾਂ ਹੋ ਜਾਂਦੀਆਂ ਨੇ, ਠੀਕ ਆ। ਹੁਣ ਬਾਹਰ ਜਾ ਕੇ ਤਾਂ ਸਾਰੇ ਕੰਮ ਕਰਨ ਨੂੰ ਤਿਆਰ ਆ, ਕਹਿੰਦੇ ਪਾਪਾ ਤੂੰ ਵੀ ਨਾ ਘਰੇ ਰਹਿ, ਕੁੜੀ ਨੂੰ ਕਹਿੰਦੇ ਤੂੰ ਵੀ ਘਰੋਂ ਬਾਹਰ ਜਾ। ਤੇ ਇੱਥੇ ਜੇ ਕਿਸੇ ਦੀ ਕੁੜੀ ਬੁੜੀ ਜਾਂ ਬੁੜਾ ਖੇਤ 'ਚ ਕੰਮ ਕਰੂ, ਫਿਰ ਸ਼ਰਮ ਆਉਂਦੀ ਆ, ਹੈਂ, ਜਾਂ ਤਾਨੇ ਵੱਜਦੇ ਆ। ਕੀ ਗੱਲ ਬਈ, ਆਪਦਾ ਕੰਮ ਕਰੀਏ ਤਾਨੇ ਵੱਜਦੇ ਆ, ਬਗਾਨੇ ਥਾਂ ਜਾ ਕੇ ਨੌਕਰ ਬਣੀਏ ਤਾਂ ਸਾਨੂੰ ਕੋਈ ਤਾਨੇ ਨਹੀਂ, ਚਾਹੇ ਉੱਥੇ ਕੁੜੀ ਜਾਵੇ, ਚਾਹੇ ਬੁੜੀ ਜਾਵੇ, ਤੇ ਚਾਹੇ ਨੂੰਹ ਜਾਵੇ, ਚਾਹੇ ਧੀ ਜਾਵੇ। ਜੇ ਆਪਦੇ ਖੇਤ 'ਚ ਕੰਮ ਕਰਾਂਗੇ, ਉਹ ਗਲਤ ਹੈ। ਸਾਥੀਓ, ਮੇਰਾ ਵੀਡੀਓ ਬਣਾਉਣ ਦਾ ਮਤਲਬ ਖਾਸ ਇਹੀ ਹੈ ਵੀ ਆਪਾਂ ਆਪਣੇ ਪੰਜਾਬ ਦੇ ਵਿੱਚ ਜਿਹੜੇ ਵਧੀਆ ਕਿਸਾਨ ਨੇ, ਸੁਹਿਰਦ ਕਿਸਾਨ ਨੇ ਜਾਂ ਨੌਜਵਾਨ ਮੁੰਡੇ ਹੈ, ਆਪਦਾ ਆਪਦਾ ਕੰਮ ਤੋਰੋ, ਠੀਕ ਹੈ। ਐਵੇਂ ਹੋੜ ਨਾ ਬਣਾਓ, ਇੱਕ ਦੂਜੇ ਦੇ ਪਿੱਛੇ ਨਾ ਲੱਗੋ। ਆਪਦਾ ਸਿਉਣੇ ਵਰਗੀ ਜਗ੍ਹਾ ਛੱਡ ਕੇ ਵਿਦੇਸ਼ਾਂ ਦੇ ਵਿੱਚ ਜਾਂ ਨੌਕਰ ਬਣ ਕੇ ਨਾ ਰਹਿ ਜਿਓ, ਠੀਕ ਆ। ਇੱਥੇ ਕਿੱਲੇ ਵਾਲਾ ਵੀ, 2 ਕਿੱਲੇ ਵਾਲਾ ਵੀ ਮਾਲਕ ਹੈ, ਉੱਥੇ ਤੁਸੀਂ ਨੌਕਰ ਹੀ ਵੱਜੋਗੇ। ਆਪਣੀ ਇਹ ਵੀਡੀਓ ਚੰਗੀ ਲੱਗਦੀ ਹੈ, ਲਾਇਕ, ਸ਼ੇਅਰ ਤੇ ਕਮੈਂਟ ਕਰ ਦਿਆ ਕਰੋ। ਮੈਂ ਕਾਫੀ ਚੀਜ਼ਾਂ ਦੱਸਣ ਦੀ ਕੋਸ਼ਿਸ਼ ਕੀਤੀ ਹੈ ਇਹਦੇ ਵਿੱਚ ਬਈ ਕਿਸ ਤਰ੍ਹਾਂ ਅਸੀਂ ਇੱਥੇ ਰਹਿ ਕੇ ਜਿਹਦੇ ਕੋਲੇ ਥੋੜ੍ਹਾ ਜਿਹਾ ਹੱਥ ਪੈਂਦਾ, ਉਹ ਆਪਣਾ ਵਪਾਰ ਆਪ ਖੁਦ ਕਰ ਸਕਦਾ, ਹਰ ਚੀਜ਼ ਹੁੰਦੀ ਹੈ, ਠੀਕ ਹੈ। ਤੇ ਸਾਨੂੰ ਬਸ ਸਿਰਫ ਕੀ ਆ, ਪਹਿਲ ਕਿਹਨੂੰ ਕਰਨੀ ਪਊ? ਮਾਂ ਪਿਓ ਨੂੰ ਕਰਨੀ ਪਊ ਕਿ ਉਹ ਆਪਣੇ ਬੱਚੇ ਨੂੰ ਇਹ ਕਹਿਣਾ ਬੰਦ ਕਰੇ ਕਿ ਇੱਥੇ ਕੁਛ ਹੈ ਨਹੀਂ, ਇੱਥੇ ਧੱਕੇ ਆ, ਇੱਥੇ ਬੁਰੇ ਹਾਲ ਆ, ਇੱਥੇ ਕੁਛ ਹੈ ਨਹੀਂ, ਠੀਕ ਹੈ। ਜਦੋਂ ਆਪਾਂ ਜਵਾਕ ਦੇ ਦਿਮਾਗ 'ਚ ਇਹ ਚੀਜ਼ਾਂ ਸ਼ੁਰੂ ਤੋਂ ਭਰਨੀਆਂ ਸ਼ੁਰੂ ਕਰ ਦਿੰਦੇ ਹਾਂ, ਤੇ ਫਿਰ ਬੱਚੇ ਉਹੀ ਗੱਲ ਦਿਮਾਗ 'ਚ ਵੀ ਇੱਥੇ ਕੁਛ ਹੈ ਨਹੀਂ, ਜਿਹੜਾ ਕੁਛ ਹੈਗਾ ਬਾਹਰ ਹੀ ਆ, ਠੀਕ ਹੈ। ਤੇ ਉਹਨਾਂ ਦੇ ਦਿਮਾਗ 'ਚ ਉਹੀ ਕੀੜਾ ਭਰਿਆ ਜਾਂਦਾ ਵੀ ਜਿਹੜੇ ਬਾਹਰ ਆ, ਬਾਹਰ ਦਾ ਮਤਲਬ ਡਾਲਰ ਤੇ ਠੋਲੂ ਆ ਜਿਹੜੇ, ਉਹ ਦਰਖਤਾਂ ਨੂੰ ਲੱਗੇ ਵੇ ਆ, ਤੋੜਨੇ ਹੀ ਆ ਵਾ, ਹੋਰ ਕੋਈ ਕੰਮ ਨਹੀਂ, ਖਾਣਾ ਪੀਣਾ ਐਸ਼ ਕਰਨੀ। ਤੇ ਜਦੋਂ ਉੱਥੇ ਜਾਂਦੇ ਆ ਤੇ ਉੱਥੇ ਫਿਰ ਹੋਰ ਹੀ ਕੁਛ ਪਤਾ ਲੱਗਦਾ। ਇਸ ਕਰਕੇ ਸਾਨੂੰ ਸਾਡੀਆਂ ਨਸਲਾਂ ਨੂੰ ਬਚਾਉਣ ਵਾਸਤੇ ਇੱਕ ਇਹੋ ਜਿਹੇ ਉਪਰਾਲੇ ਕਰਨੇ ਪੈਣੇ ਆ ਕਿ ਜਿਹਦਾ ਹੱਥ ਪੈਂਦਾ ਜਾਂ ਜਿਹੜਾ ਕੋਈ ਨੌਜਵਾਨ ਇੱਥੇ ਰਹਿ ਕੇ ਕੰਮ ਕਰਨਾ ਚਾਹੁੰਦਾ, ਉਹ ਆਪਣਾ ਆਪਣਾ ਕੋਈ ਇਹੋ ਜਿਹਾ ਮਾਡਰਨ ਤਕਨੀਕ ਦੇ ਨਾਲ ਆਪਣੇ ਖੇਤਾਂ ਦੇ ਵਿੱਚ ਰਹਿ ਕੇ ਕੰਮ ਕਰੋ।
ਇੱਕ ਕੰਮ ਵੀ ਕਰਨਾ ਇਹ ਖੇਤਾਂ ਦੇ ਵਿੱਚ, ਦੂਸਰਾ ਇਹਨੂੰ ਆਨੰਦ ਨਾਲ ਕਰੋ। ਪਹਿਲੇ ਸਮਿਆਂ ਦੇ ਵਿੱਚ ਖੇਤ ਕੰਮ ਕਰਨ ਵਾਲੇ ਬੰਦੇ ਨੂੰ ਤਾਂ ਅਨਪੜ੍ਹ, ਗਵਾਰ, ਫਲਾਨਾ ਢਿਮਕਾ, ਜੇ ਵੋ ਕਿਹਾ ਜਾਂਦਾ ਸੀ। ਅੱਜ ਜਿਹੜੇ ਪਿੰਡਾਂ ਦੇ ਵਿੱਚ ਲੋਕ ਰਹਿੰਦੇ ਆ, ਜਿਹੜੇ ਅਨਪੜ੍ਹ ਆ, ਉਹਨਾਂ ਨੂੰ ਬੋਲਣ ਦਾ ਵੀ, ਉਹਨਾਂ ਨੂੰ ਲਿਆਕਤ ਵੀ ਜ਼ਿਆਦਾ ਆ, ਉਹਨਾਂ 'ਚ ਮੁਹੱਬਤ ਵੀ ਜ਼ਿਆਦਾ ਆ। ਔਰ ਜਿਹੜੇ ਮਤਲਬ ਜ਼ਿਆਦਾ ਪੜ੍ਹ ਲਿਖ ਗਏ, ਉਹ ਸ਼ਾਇਦ ਕਿਤੇ ਉਹਨਾਂ ਤੋਂ ਮੁਹੱਬਤ ਵੀ ਖਤਮ ਹੋਈ ਆ, ਬੋਲਣ ਮਿਠਾਸ, ਔਰ ਉਹਨਾਂ ਨੂੰ ਕਲਚਰ ਵੀ ਭੁੱਲਦਾ ਜਾ ਰਿਹਾ, ਠੀਕ ਹੈ। ਔਰ ਕੋਈ ਐਡੀ ਵੱਡੀ ਉਹਨਾਂ ਨੇ ਪ੍ਰਾਪਤੀ ਨਹੀਂ ਕੀਤੀ ਕਿ ਉਹ ਕਹਿ ਦੇਣ ਵੀ ਅਸੀਂ ਪੜ੍ਹ ਲਿਖ ਕੇ ਜਾਂ ਵੱਡੇ ਸ਼ਹਿਰਾਂ ਦੇ ਵਿੱਚ ਜਾ ਕੇ। ਔਰ ਇੱਕ ਜਿਹੜੀ ਸਭ ਤੋਂ ਵੱਡੀ ਗੱਲ ਆ, ਉਹਨਾਂ ਨੇ ਆਪਣੀ ਜ਼ਿੰਦਗੀ ਦਾ ਸਕੂਨ ਗਵਾ ਲਿਆ। ਜਿੱਥੇ ਬਹਿ ਕੇ ਬੰਦਾ 10 ਮਿੰਟ ਆਪਣੀ ਧਰਤੀ ਨਾਲ ਗੱਲਾਂ ਕਰਦਾ ਸੀ, ਆਪਣੇ ਆਪ ਨਾਲ ਗੱਲਾਂ ਕਰਦਾ ਸੀ, ਠੀਕ ਆ, ਉਹ ਚੀਜ਼ਾਂ ਗਵਾ ਲਈਆਂ, ਠੀਕ ਹੈ। ਮੇਰਾ ਇਹ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਲਾਈਕ ਸ਼ੇਅਰ ਕਰ ਦਿਆ ਕਰੋ। ਗੱਲਾਂ ਕਰਨ ਨੂੰ ਹੋਰ ਬਹੁਤ ਨੇ, ਪਰ ਇਸ਼ਾਰਾ ਹੀ ਕਾਫੀ ਹੈ। ਧੰਨਵਾਦ ਜੀ।